ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਕ ਪਰਖ ਤਸੱਲੀ ਕਰਕੇ ਆਪਣੀ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ ਜੀ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਪ੍ਰਦੀਪ ਹੁਣਾਂ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਤਿੰਨ ਪਸ਼ੂ ਅੱਜ ਵੀ ਸੇਲ ਨੇ। ਵਧੇਰੇ ਜਾਣਕਾਰੀ ਕਰਾਂਗੇ ਸਾਂਝੀ, ਪੁੱਛਾਂਗੇ ਭਾਅ ਭੱਤੇ, ਜਾਇਜ਼ ਕੀਮਤ ਦੇ ਵਿੱਚ ਕਰਵਾਵਾਂਗੇ ਖਰੀਦਦਾਰੀ। ਤੁਹਾਡਾ ਵੀ ਫਰਜ਼ ਬਣਦਾ ਜੁੜੇ ਰਹੋ ਐਂਡ ਤੱਕ। ਤੇ ਆਓ ਕਰੀਏ ਗੱਲਬਾਤ। ਬਾਈ ਪ੍ਰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਕਿਰਪਾ ਰੱਬ ਦੀ।
ਕਿਰਪਾ ਚਾਹੀਦੀ ਜੀ।
ਤੁਸੀਂ ਦੱਸੋ ਕਿਵੇਂ ਆ?
ਐ ਆਨੰਦ ਆ ਜੀ।
ਸ਼ੁਕਰ ਹੈ ਰੱਬ ਦਾ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8289016207, ਦੂਜਾ ਨੰਬਰ 8217282497।
ਠੀਕ ਹੈ, ਕਰੀਏ ਸ਼ੁਰੂਆਤ।
ਹਾਂਜੀ ਹਾਂਜੀ, ਵੈੜ ਤੋਂ ਹੀ ਕਰ ਲਈਏ ਜੀ।
ਵਾਹ, ਤਾਜੀ ਸੂਈ ਆ।
ਇਹ ਰਾਤ ਹੀ ਸੂਈ ਜੇ ਵੀਰ ਜੀ, ਇਹਦੇ ਮਗਰ ਵੱਛਾ ਜੇ।
ਕਿਆ ਬਾਤ, ਵੱਛਾ।
ਪਹਿਲਾ ਸੂਆ ਸੂਈ ਜੇ, ਚੌਗੀ ਛਿੱਗੀ ਹੁੰਦੀ ਹੈ ਜੀ।
ਅੱਛਾ,
ਹਾਂ, ਚੋਣ ਚਾਣ ਇੱਕ ਨੰਬਰ ਅਜੇ ਇੱਕੋ ਚਵਾਈ ਕੀਤੀ ਆਪਾਂ ਸਵੇਰੇ, ਕੋਈ 4-5 ਕਿਲੋ ਚੋਈ, ਅਜੇ ਸਾਫ਼ ਨਹੀਂ ਕੀਤੀ ਕਰਮਾਂ ਵਾਲੀ।
ਵਾਹ ਵਾਹ।
ਹੁਣ ਦੂਜੇ ਡੰਗ ਦੀ ਚਵਾਈ ਕਰਾਂਗੇ ਆਪਾਂ।
ਚਲੋ ਕੋਈ ਨਹੀਂ, ਜੀਂਦੀ ਰਵੇ।
ਹਾਂਜੀ
ਮਗਰ ਵੱਛਾ ਆ ਗਿਆ ਨਾ।
ਹਾਂਜੀ, ਮਗਰ ਵੱਛਾ ਜੀ।
ਠੀਕ ਹੈ।
ਚੋਣ ਚਾਣ ਇੱਕ ਨੰਬਰ ਭਾਜੀ।
ਥਣ ਹੀ ਬੜਾ ਸੋਹਣਾ ਲੱਗਾ ਹਨਾ।
ਹਾਂ, ਬਹੁਤ ਜ਼ਿਆਦੀ।
ਤੁਹਾਡੇ ਅੜੀਏ ਨਾ ਕਿੰਨਾ ਕੁ ਭਾਂਡੇ 'ਚ ਦੁੱਧ ਪਾ ਜਾਊਗੀ?
ਦੁੱਧ ਵੀਰ ਜੀ ਪਹਿਲੇ ਸੂਏ ਮੈਂ ਨਾ ਵੱਛੀ 16-17 ਕਿਲੋ ਦੁੱਧ ਨਹੀਂ ਮਰਦੀ।
ਨਹੀਂ ਮਰਦੀ, 16 ਕਿਲੋ ਦੁੱਧ ਨਹੀਂ ਜਾਂਦੀ ਹਨਾ।
ਹਾਂ ਹਾਂ, ਜਦੋਂ ਆਪਾਂ ਜ਼ਿਆਦਾ ਨਹੀਂ ਕਹਿਣਾ, ਚਲੋ
ਥਣ ਚੱਡਾ ਹੀ ਚੰਗਾ ਲੱਗਾ ਹਨਾ।
ਇਹਨਾਂ ਦੇ ਆਰਾਮ ਨਾਲ ਹੀ ਭਰ ਜੂਗੀ। ਆਹ ਕ੍ਰੋਸ ਕ੍ਰੋਸ, ਕੋਈ ਗਰਮੀ ਨਹੀਂ ਇਹਨੂੰ, ਕੋਈ ਕੁਝ ਨਹੀਂ।
ਨਾਲੇ ਕ੍ਰੋਸ ਆ, ਕ੍ਰੋਸ ਆ ਗਈ ਹਨਾ।
ਆ ਜੇ ਭਲ ਭੁਲ ਹੈਗੀ ਵੱਛੀ ਨੂੰ। ਹਾਂ, ਭਲੂਣ ਆ ਜੇ।
ਕਿਆ ਬਾਤ ਹੈ। ਥਣ ਲੈ ਭਾਈ ਬੜਾ ਕਮਾਲ ਦਾ ਨਾ।
ਹਾਂਜੀ, ਬਾਕੀ ਕੱਦ ਕੁੱਦ ਵੀ ਚੰਗਾ ਪੂਰੀ ਐ, ਅਜੇ ਲੱਪਾ ਲੁੱਪਾ ਲਾਇਆ ਕਰਮਾਂ ਨੇ।
ਹਾਂ, ਸੂਣ ਕਰਕੇ ਬਾਈ ਜੀ ਫਿਰ ਫਰਕ ਤੇ ਪੈਣਾ ਹੀ ਪੈਣਾ ਹੈ।
ਹਾਂਜੀ ਹਾਂਜੀ,
ਜਦੋਂ ਡੰਗਰ ਸੂੰਦਾ ਦੂਹਰਾ ਜਨਮ ਹੋ ਜਾਂਦਾ, ਫਿਰ ਪੀੜ ਪਾੜ ਨਾਲ ਡੰਗਰ ਭੱਜਾ ਹੁੰਦਾ, ਇਹਦੇ ਫਰਕ ਤੇ ਪੈਣਾ ਹੀ ਆ।
ਬਸ ਬਸ, ਇੱਕ ਵੱਛਾ ਵੇਖੋ ਕਿੱਡਾ ਪਲਿਆ ਦਿੱਤਾ ਵਾ। ਹਾਂ, ਵੱਛਾ ਮਗਰ ਜਰਸੀ ਕ੍ਰੋਸ ਆ ਗਿਆ।
ਹਾਂ, ਬੱਚਾ ਵੀ ਚੰਗਾ, ਥਣ ਬੜਾ ਸੋਹਣਾ ਬਾਈ ਜੀ ਲੱਗਾ ਹਨਾ।
ਹਾਂਜੀ ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਾਨੀ ਘੱਟ ਵੀਰ ਜੀ।
ਕਿਆ ਬਾਤ ਹੈ। ਚੰਗੀ ਪੰਡ ਲੇਵੇ ਦੀ ਲਾਈ ਬੈਠੀ ਹੈ ਨਾ।
ਹਾਂਜੀ, ਮੈਂ ਨਾ ਐਂ ਪੂਰੀ ਅੰਨੇ ਆ ਕਰਮਾਂ ਵਾਲੀ।
ਠੀਕ ਹੈ ਬਾਈ ਜੀ, ਕੀਮਤ ਕੀ ਆ?
ਕੀਮਤ ਤੇ ਚਲੋ ਜਿੱਦਾਂ ਵੀਰ ਜੀ ਕ੍ਰੋਸ ਕਰੂਸ ਆ, ਭਾਵੇਂ 60,000 ਦੀ ਵੀ ਦੇ ਦਈਏ, ਪਰ ਆਪਾਂ ਜਿਹੜੀ ਲਾਸਟ ਵੀਰ ਜੀ ਚੋਂ 100 ਰੁਪਈਆ ਛੋਟ ਕਰਨੀ, ਜੈਸ ਨੂੰ ਜਿਹੜੀ 55,000 ਦੀ ਵੱਛੀ ਦੇਣੀ ਹੈ।
ਤਾਂ ਹੋਰ ਹੋ ਜਾਊਗਾ?
ਨਹੀਂ, ਹੋਰ ਨਹੀਂ ਹੋਣਾ ਮਾਨਤਾਨ, ਆਪਾਂ ਫੁੱਲ ਹੀ ਮਾਨਤਾਨ ਵੀਰਾਂ ਭਰਾਵਾਂ ਦਾ ਕਰਤਾ ਜੀ।
ਚੱਲ ਹਜ਼ਾਰ ਕੁ ਛੱਡ ਦਿਓ।
ਕੋਈ ਨਹੀਂ, 1000 ਮਾਨ ਕਰ ਦਾਂਗੇ, 54,000 ਦੀ ਐਂਡ ਦੇ ਦਾਂਗੇ ਵੀਰ ਜੀ।
ਇਹ ਅੱਗੇ ਆ ਗਈ ਮੈਂਹ ਗੱਭਣ।
ਇਹ ਮੈਂਹ ਗੱਭਣ ਜੇ ਵੀਰ ਜੀ, ਇਹ ਦੂਜੇ ਸੂਏ ਮੈਂਹ ਨੇ ਕੱਢਿਆ ਕੋਈ 10 ਤੋਂ 12 ਕਿਲੋ ਦੁੱਧ।
ਠੀਕ ਆ। ਹਾਂ,
ਹਾਂ, ਤੀਜਾ ਸੂਆ ਮੈਂਹ ਪਿਓਰ ਸੂਣੀ ਵੀਰ ਜੀ, ਐਵੇਂ ਨਹੀਂ ਆਪਾਂ ਦੂਜਾ ਕਹਿ ਦੇਣੀ, ਤੀਜਾ ਸੂਆ ਸੂਣੀ ਆ।
ਅੱਛਾ, ਠੀਕ ਆ।
ਹਾਂ, ਤੇ ਇਹ ਬੰਦੇ ਉਧਰੋਂ ਲਿਆਏ ਹਰਿਆਣੇ ਚੋਂ ਪਹਿਲਾਂ। ਹਾਂ, ਕਾਲੀ ਕੁਲੀ ਬਾਕੀ ਵੇਖੋ ਐ ਮੈਂ ਸਾਰੀ ਬਾਪੂ ਤੇ ਵਾਲ ਚਿੱਟੇ ਜਿਹੜੇ ਹੈਗੇ।
ਓਕੇ, ਖੁੱਲ ਗਏ।
ਹਾਂਜੀ
ਤੋਰਾ ਤਾਰਾ ਕਰਵਾਈਏ ਚੈੱਕ।
ਲਓ ਜੀ।
ਬਾਕੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊ ਮੈਂਹ ਦੀ।
ਠੀਕ ਹੈ ਜੀ।
ਹਾਂਜੀ।
ਵਾਹ ਜੀ ਵਾਹ, ਥਣ ਚੱਡਾ ਬਹੁਤ ਸੋਹਣਾ ਬਣਾ ਰਹੀ ਆ ਸੱਜਣੋ। ਤੇ ਸਮਾਂ ਕੋਈ 8-10 ਦਿਨ ਦਾ ਲੈ ਜੂ?
ਹਾਂ, ਆਰਾਮ ਨਾਲ ਲੈ ਜੂ ਭਾਜੀ ਇਹਨਾਂ
ਲੈ ਜੂਗੀ ਹਨਾ।
ਬਾਕੀ ਚੰਗੀ ਬਣਦੀ ਮੈਂਹ।
ਠੀਕ ਆ।
ਹਾਂ, ਵਜਨ ਵੱਟਾ ਵੀ ਫੁੱਲ ਮੈਂਹ ਦਾ।
ਵਾਹ ਜੀ।
ਪੂਰੇ ਕੱਦ ਵਜਨ ਵਾਲੀ ਐ, ਇਹ ਨਹੀਂ ਕੋਈ ਭਿੱਚ ਹੋਊਗੀ।
ਹਾਂ। ਲਓ ਜੀ ਸੱਜਣੋ, ਬਾਕੀ ਮੈਂਹ ਬਣ ਜਾਊਗੀ, ਕੋਈ 12 ਕੁ ਕਿਲੋ ਦੁੱਧ ਜਿਹੜਾ ਆਰਾਮ ਨਾਲ ਹੀ ਭਰੀ ਜਾਊਗੀ। ਤੇ ਥਣ ਲੇਵਾ ਬਹੁਤ ਸੋਹਣਾ ਹੈ, ਤਿਆਰ ਕਰਨ ਦੀ ਕਰਮਾਂ ਵਾਲੀ। ਲਓ ਜੀ।
ਬਾਕੀ ਭਾਅ ਅੱਜ ਆਪਾਂ ਬੜਾ ਇਹਦਾ ਮਿੱਠਾ ਕਰ ਦੇਣਾ ਵੀਰ ਜੀ।
ਅੱਛਾ।
ਭਾਅ ਇਹਦਾ ਆਪਾਂ ਕੋਈ ਅੱਜ ਲੱਖ ਨਹੀਂ, ਕੋਈ 90 ਨਹੀਂ, ਕੋਈ 95 ਨਹੀਂ। ਜੈਸ ਨਾ ਜੀ 100 ਰੁਪਿਆ ਛੋੜ ਕਰਨੀ, 85,000 ਦੀ ਝੋਟੀ ਦੇ ਦੇਣੀ।
ਨਹੀਂ, ਦੋ ਹੋਰ ਛੱਡ ਦਈਏ।
ਨਹੀਂ, ਜ਼ਿਆਦਾ ਧੱਕਾ ਹੋ
ਛੱਡ ਦਈਏ, 83 ਦੀ ਕਰ ਦਈਏ।
ਚਲੋ 83,000 ਦੀ ਦੇ ਦਾਂਗੇ ਵੀਰ ਜੀ ਐਂਡ। ਬਾਕੀ ਵੇਖੋ ਮੈਂਹ ਚੰਗੀ ਜਿੰਨੀ ਵੀ ਬਣੂ ਪਛਾੜ ਦੀ ਬਣੂਗੀ ਕਰਮਾਂ ਵਾਲੀ।
ਨਹੀਂ, ਮੈਂਹ ਬਣਦੀ ਆ।
ਹਾਂ, ਵੇਖੋ ਪੱਟਾਂ ਤੋਂ ਬਾਹਰ ਤੇ ਹੁਣ ਵੀ ਨਿਕਲਦੀ ਆ, ਬਾਕੀ ਇਹਦੇ ਐ ਠੰਡੀ ਠੁੰਡੀ ਬੜੀ ਬਾਕੀ।
ਠੀਕ ਆ। ਅੱਗੇ ਆ ਗਈ ਬੂਰੀ।
ਇਹ ਬੂਰੀ ਆ ਗਈ ਜੀ ਤਿਲਾਂ ਵਾਲੀ।
ਤਿਲਾਂ ਵਾਲੀ ਬੂਰੀ ਆ ਗਈ, ਰੱਤੀ ਆ ਗਈ ਹਨਾ।
ਹਾਂਜੀ।
ਲਾਲ ਜਿਹਨੂੰ ਕਹਿ ਸਕਦੇ ਆ, ਲਾਲ ਬੂਰੀ ਆ ਸੱਜਣੋ।
ਹਾਂਜੀ, ਹਾਂਜੀ।
ਇੱਕ ਪਿੱਲੀ ਹੁੰਦੀ, ਉਹ ਥੋੜੀ ਜਿਹੀ ਚਿੱਟੀ ਭਾਫ ਮਾਰਦੀ ਆ।
ਇਹ ਲਾਲ ਬੂਰੀ।
ਇਹ ਲਾਲ ਬੂਰੀ ਹੈ, ਇਹ ਕਾਲੀ ਭਾਫ ਮਾਰੂਗੀ।
ਵੇਖੋ ਤਿਲ ਵਿਖਾਓ ਵੀਰਾਂ ਭਰਾਵਾਂ ਨੂੰ, ਇੱਧਰ ਕਰੋ ਪਿੰਡੇ ਤੇ, ਵੇਖੋ ਕਿੰਨੇ ਤਿਲ ਆ। ਵੇਖੋ।
ਹਾਂ, ਤਿਲਾਂ ਵਾਲੀ ਬੂਰੀ ਜਿਹਨੂੰ ਕਹਿ ਸਕਦੇ ਨਾ। ਤਿਲ ਆ ਨਿੱਕੇ ਨਿੱਕੇ ਸੱਜਣੋ।
ਹਾਂ।
ਤੇ ਤਿਲਾਂ ਵਾਲੀ ਬੂਰੀ ਆ।
ਬਾਕੀ ਇਹ ਵੀ ਮੈਂਹ ਆਪਾਂ ਪਿਓਰ ਤੀਜਾ ਸੂਆ ਵੀਰ ਜੀ ਸੂਣੀ ਆ।
ਕਿੰਨਾ ਕੁ ਦੁੱਧ ਪਾ ਜਾਊਗੀ?
ਦੂਜੇ ਸੂਏ ਵੀਰ ਜੀ ਮੈਂਹ ਨੇ ਕੱਢਿਆ 12 ਤੋਂ 13 ਲੀਟਰ ਦੁੱਧ।
ਠੀਕ ਆ।
ਤੀਜਾ ਸੂਆ ਵਰਗੀ ਪਿਓਰ ਸੂਣੀ ਆ।
ਓਕੇ ਜੀ।
ਹਾਂ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਐਦਾਂ ਹੀ ਵੀਰ ਭਰਾ ਵੀ ਮੰਗਾ ਲਿਆ ਆਪਦੇ ਘਰੇ ਲਾ ਕੇ ਤਸੱਲੀ ਨਾਲ। ਹਾਂ। ਟਿੱਪ ਕੇ ਆਪਾਂ ਨੂੰ ਫੇਰ ਰੁਪਈਏ ਦੇਵੇ ਜੀ।
ਵਾਹ ਜੀ ਵਾਹ, ਬਹੁਤ ਸੋਹਣੀ ਸੋਚ ਆ।
ਹਾਂਜੀ।
ਤੋਰ ਗਈ। ਲਓ ਜੀ ਸੱਜਣੋ, ਅਜੇ ਦਿਨ ਕੋਈ 10 ਤੋਂ 12 ਖੜ ਸਕਦੀ ਹੈ।
ਆਰਾਮ ਨਾਲ ਹੀ ਲੈ ਜੂ ਭਾਜੀ ਇੰਨੇ ਦੇ।
10 ਤੋਂ 12 ਤੇ ਸੂਆ ਬਾਈ ਕਹਿੰਦਾ ਤੀਜਾ ਸੂਣ ਜਾ ਰਹੀ ਆ। ਬਾਕੀ ਬੂਰੀ ਆ ਕਾਲੀ ਦੇ ਵਿੱਚ ਆਉਂਦੀ, ਜਿਵੇਂ ਕਹਿ ਦਈਏ ਲਾਲ ਭਾਫ ਮਾਰਦੀ ਹਨਾ। ਪਿੱਲੀ ਨਹੀਂ ਆ ਕਿ ਇੱਕ ਪਿੱਲੀ ਹੁੰਦੀ ਚਿੱਟੀ, ਉਹ ਬੂਰੀ ਨਹੀਂ, ਇਹ ਤਿਲਾਂ ਵਾਲੀ ਬੂਰੀ ਆ ਲਾਲ। ਲਓ ਜੀ, ਤੋਰਾ ਤਾਰਾ ਬੜਾ ਏ, ਹੱਡਾਂ ਪੈਰਾਂ ਦੀ ਖੁੱਲੀ ਆ, ਹਾਥੀ ਵਾਂਗੂ ਤੁਰਦੀ ਆ। ਲਓ ਜੀ।
ਤੇ ਬਾਰਡਰ ਏਰੀਏ ਤੋਂ ਲਈ ਆਪਾਂ ਮੱਝ।
ਅੱਛਾ ਜੀ, ਬਾਰਡਰ ਏਰੀਏ ਚੋਂ।
ਹਾਂਜੀ।
ਠੀਕ ਆ। ਟਾਈਮ ਖੜ ਕੇ ਹੀ ਅਡਰ ਕੁਆਲਿਟੀ ਜਿਹੜੀ ਆ ਤਿਆਰ ਕਰੂਗੀ ਸੱਜਣੋ, ਕੋਈ 12-13 ਦਿਨ ਖੜ ਕੇ।
ਚੰਗੀ ਬਣ
ਅਜੇ ਟਾਈਮ ਰਹਿੰਦਾ ਕਰਕੇ ਥੋੜਾ ਜਿਹਾ ਵਿਖਾਲੀ, ਜਿੰਨੀ ਕੁ ਹੈਗੀ ਉਨੀ ਕੁ ਬਹੁਤ।
ਜੀ ਆਪ ਦਾ ਵੀ ਜੀ ਕਰਦਾ ਵਾ ਵੀ ਸੂਆ ਸਵਾਇਆ ਡੰਗਰ ਲਈਏ, ਪਰ ਸੂਆ ਸਵਾਇਆ ਡੰਗਰ ਬਹੁਤ ਘੱਟ ਆ ਬਾਹਰ।
ਓਕੇ।
ਇਹ ਕਰਕੇ ਕੱਚੀਆਂ ਲੈਣੀਆਂ ਪੈਂਦੀਆਂ ਵਾ। ਚਲੋ ਜੇ ਕੋਈ ਵਪਾਰੀ ਵੀਰ ਭਰਾ ਵੀ ਖੜੂਗਾ, ਖੜ ਕੇ ਰੋਟੀ ਲੈ ਲੂ 2 ਰੁਪਈਏ।
ਕਿੰਨੇ ਦੀ ਜੈਸ ਨੋ ਕਰ ਦਈਏ ਹੁਣ?
ਇਹ ਵੀ ਜੀ ਆਪਾਂ ਹਾਂ ਨਾ ਹੀ ਜਿਹੜੀ ਜੈਸ ਨੂੰ ਦੇਣੀ ਆ, ਇੱਕ ਪੰਜ ਦੀ ਮੈਂ ਦੇਣੀ ਆ ਜੀ, ਜਿਹਦੇ 100 ਰੁਪਿਆ ਛੋਟ ਕਰਨੀ ਆਪਾਂ।
ਇੱਕ ਤਿੰਨ ਦੀ ਕਰਦੇ।
ਚਲੋ ਕੋਈ ਨਹੀਂ, ਦੇ ਦਾਂਗੇ, ਇੱਕ ਤਿੰਨ ਦੀ ਹਾਂ ਨਾ ਦੇ ਦਾਂਗੇ।
1,03,000 ਦੀ ਸੱਜਣੋਂ।
ਬਾਕੀ ਮੈਂਹ ਦਾ ਵਜਨ ਵਟਾ ਵੇਖੋ ਕਰਮਾਂ ਵਾਲੀ ਦਾ।
ਬਹੁਤ ਸੋਹਣਾ।
ਛੋਟੀ ਨਹੀਂ ਆ ਮੈਂਹ।
ਮੈਂਹ ਵੱਡੀ
ਵਪਾਰੀ ਭਰਾ ਵੀ ਖੜੂਗਾ ਤੇ ਜਿੱਥੇ ਮਰਜ਼ੀ 1.25 ਲੱਖ ਦੀ ਸੂਈ ਸਵਾਈ ਝੋਟੀ ਵੇਚ ਦੇਣਾ।
ਬਾਨੀ ਆ ਮੈਂਹ ਹੱਡਾਂ ਪੈਰਾਂ।
ਬਸ ਇਹਨਾਂ ਜਿਹੜਾ ਦਿਨ ਹੀ ਦਿਨ ਲੈਂਦੀ ਕਰਮਾਂ ਵਾਲੀ।
ਠੀਕ ਆ ਸੱਜਣੋ, ਆਹ ਤਿੰਨ ਪਸ਼ੂ ਖਰੀਦਦਾਰੀ ਕਰਿਓ, ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।